ਹਾਂ ਹਾਂਜੀ ਹਾਂਜੀ ਬਾਈ।
ਵੀਰ ਜੀ, ਭਾਨਾ ਜੀ।
ਹਾਂਜੀ ਬਾਈ।
ਮੇਰੀ ਬੇਨਤੀ ਸੀ ਤੁਹਾਨੂੰ ਛੋਟੀ ਜੀ।
ਹਾਂ।
ਇਹ ਤੁਹਾਡੇ ਕੋਲ ਚੱਲ ਕੇ ਇਹਨਾਂ ਨੂੰ ਪਹਿਲਾਂ ਪੂਰਾ ਮੈਟਰ ਪੁੱਛੋ, ਮੈਟਰ ਕੀ ਹੈ?
ਮੈਟਰ ਦੱਸ ਬਾਈ ਕੀ ਹੈ।
ਮੈਟਰ ਜੀ, ਬੱਚਾ ਗਿਆ ਸੀ ਪਾਣੀ ਉੱਥੇ
ਅੱਛਾ ਜੀ, ਨਹੀਂ ਬਚਾ ਪਾਣੀ ਪੂਰੀ। ਉਸ ਤੋਂ ਬਾਅਦ ਗਿਆ ਕਾਲਜ ਗਿਆ, ਕਾਲਜ ਨੇ ਜਵਾਬ।
ਕਿਹੜੀ ਕੰਟਰੀ 'ਚ ਗਏ? ਕੈਨੇਡਾ 'ਚ,
ਤੇ ਉਸ ਵਿਨੀਪੈਗ ਵਿੱਚ ਗਿਆ ਸੀ, ਕਾਲਜ ਚ ਗਿਆ ਜੀ, ਕਾਲਜ ਨੇ ਗਿਆ, ਕਾਲਜ ਵਾਲਿਆਂ ਨੇ ਆਖਿਆ ਸਾਡੇ ਕੋਲ ਕੋਈ ਫੀਸ ਨਹੀਂ ਹੈਗੀ ਤੁਹਾਡੀ, ਸਾਨੂੰ ਟੀਟੀ ਕਾਪੀ ਦਿਓ। ਟੀਟੀ ਕਾਪੀ ਇਹਨਾਂ ਨੂੰ ਕਿਹਾ ਕਿ ਦਿਓ। ਇਮੀਗ੍ਰੇਸ਼ਨ ਤੇ ਇਹਨਾਂ ਨੂੰ ਕੁਛ ਨਹੀਂ ਦਿੱਤਾ। ਇਮੀਗ੍ਰੇਸ਼ਨ ਤੇ ਮੈਂ ਰਿਕੁਐਸਟ ਕਰਕੇ ਇਮੀਗ੍ਰੇਸ਼ਨ ਕਰਵਾਈ। ਇਹ ਕਹਿੰਦੇ ਵੀ ਸਾਡੇ ਕੋਲ ਕੁਛ ਹੈ ਨਹੀਂ।
ਆਪਦੇ ਖਾਤੇ ਪੈਸੇ ਪਾਈ ਬੈਠੇ ਨੇ।
ਮੈਂ ਆਪਦੇ ਖਾਤੇ 'ਚ ਪੈਸੇ ਪਵਾਏ ਸੀ, ਇਹਨਾਂ ਨੇ ਆਪਦੇ ਖਾਤੇ 'ਚ ਪਵਾ ਲਏ, ਕਹਿੰਦੇ ਤੁਹਾਡੇ ਖਾਤੇ 'ਚ 15.5 ਲੱਖ।
ਕਿੰਨੇ ਲੱਖ ਰੁਪਏ ਟੋਟਲ ਤੁਹਾਡਾ ਗਿਆ?
ਉਹ ਤਾਂ 22 ਲੱਖ ਲੱਗਾ, 15 ਲੱਖ ਰੁਪਏ ਲੈਣਾ, ਜੀਐਸਟੀ ਵੀ ਨਹੀਂ ਮੋੜ ਰਿਹਾ।
ਉਹ ਨਹੀਂ ਮੋੜ ਰਹੀ ਜੀ।
ਮੈਂ ਉਹਨਾਂ ਤੇ ਕੇਸ ਕਰਾਂਗਾ, ਮੋੜਨੀ ਉਹ ਵੀ ਨਹੀਂ ਮੋੜਨੀ, ਜੋ ਕਰਨਾ ਹੀ ਕਰ ਲਾ।
ਫੁੱਫੜ ਜੀ ਉਹਨਾਂ ਕੋਲ ਗਿਆ ਸੀ ਪਹਿਲੇ ਜੀ।
ਨਹੀਂ।
ਅੰਦੋਲਨ ਹੀ। ਹਾਂ ਬਾਈ।
ਬਾਈ।
ਹਾਂ ਰੋਹਿਤ ਜੀ।
ਭਾਨਾ ਵੀਰ ਜੀ।
ਇਹ ਕਹਿੰਦੇ ਸਾਡੀ ਫੀਸ ਵਾਲਾ ਮਸਲਾ ਵੀ ਫੀਸ ਜਿਹੜੀ ਸਾਡੀ ਫੀਸ ਆ ਉਹਦਾ ਮਸਲਾ।
ਹਾਂਜੀ, ਗੱਲ ਸੁਣੋ, ਬੱਚਾ ਆਪਣੇ ਕੋਲ ਆਂਦਾ ਹੈ, ਕਹਿੰਦੇ ਬੈਂਡ ਘੱਟ ਸੀਗੇ, ਕਹਿੰਦਾ ਜੀ ਮੈਂ ਐਡਮਿਸ਼ਨ ਲੈਣੀ ਹੈ। ਬੱਚੇ ਦੀ ਐਡਮਿਸ਼ਨ ਕਰਾਤੀ ਕੈਨੇਡਾ ਦੇ ਵਿਨੀਪੈਗ ਕਾਲਜ ਦੇ ਵਿੱਚ।
ਹਾਂਜੀ।
2 ਦਿਨ ਬਾਅਦ ਬੱਚਾ ਉੱਥੋਂ ਕੈਨੇਡਾ ਤੋਂ ਜਾ ਕੇ ਵਾਪਸ ਮੁੜ ਜਾਂਦਾ ਹੈ। ਆਂਦੇ ਵਿੱਚ ਸਾਡਾ ਬਾਈ ਜੀ ਕਸੂਰ ਦੱਸੋ ਕਿੱਥੇ ਗਲਤ ਹੈ ਜੀ? ਅਸੀਂ ਕੈਨੇਡਾ ਨੂੰ ਨਾ ਭੇਜਿਆ, ਅਸੀਂ ਕੈਨੇਡਾ ਕਹਿ ਕੇ ਕਿਸੇ ਹੋਰ
ਕਾਲਜ ਫੀਸ ਡਾਕੂਮੈਂਟ
ਟਾਈਮ ਤੋਂ ਲੈਂਦੇ ਰਹੇ ਨੇ ਕਿਸਾਨ ਜਥੇ ਟਾਈਮ ਲੈਂਦੇ ਰਹੇ ਤਾਂ ਪੈਸੇ ਦਿੰਦੇ 5 ਤਰੀਕ ਕਿਉਂ ਲਈ ਸੀ?
5 ਤਰੀਕ ਲਈ ਟਾਈਮ।
ਬਾਈ ਨਿਬੇੜ ਲਓ ਰੋਹਿਤ ਯਾਰ, ਜਿਹਦਾ ਨਿਬੜਦਾ ਨਿਬੜਨਾ, ਨਹੀਂ ਨਿਬੜਦਾ ਭਰਾਵਾ ਦੱਸ ਦੇ। ਜਾਂ ਕੋਈ ਨਿਬੇੜਨਾ ਤੁਹਾਡਾ ਵਿੱਚ ਵਿਚਾਲੇ ਕਰਕੇ ਨਿਬੇੜ ਦਿੰਦੇ ਆ, ਠੀਕ ਹੈ ਨਾ ਗੱਲ?
ਨਹੀਂ ਨਹੀਂ ਬਾਈ ਜੀ, ਪਤਾ ਕੀ ਏ, ਜੇ ਮੈਂ ਗਲਤ ਹਾਂ, ਤੁਸੀਂ ਮੈਂ ਕਸੂਰਵਾਰ ਹਾਂ, ਮੈਨੂੰ ਤੁਸੀਂ ਜੁਰਮਾਨਾ ਲਾਓ।
ਨਹੀਂ, ਜੇ ਨਿਬੜਨਾ ਨਹੀਂ ਹੁਣ ਬਾਈ ਦੱਸ ਮੈਨੂੰ ਕਿਵੇਂ ਕਰਨਾ ਤੁਸੀਂ ਕੀ ਕਹਿਣਾ?
ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ ਜੀ, ਇੱਕ ਬੱਚਾ ਸਾਡੇ ਕੋਲ ਆਇਆ, 9 ਲੱਖ ਰੁਪਇਆ ਮੁੱਕ ਗਿਆ ਉਹਦੇ ਨਾਲ, ਅਸੀਂ ਉਹਨੂੰ ਕੈਨੇਡਾ ਭੇਜਤਾ, ਆਪਦੀ ਮਰਜ਼ੀ ਨਾਲ ਵਾਪਸ ਆ ਗਿਆ 2 ਦਿਨਾਂ ਬਾਅਦ। ਅੱਜ ਸਾਨੂੰ ਆ ਕੇ ਪੁੱਛੇ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਹੈ?
ਤੁਸੀਂ 9 ਕਹਿੰਦੇ ਇੱਕ ਤੇ 22 ਕਹਿੰਦੇ ਨੇਗੇ, ਕਿੰਨਾ ਕਹਿੰਦੇ? 15, 15.5 ਕਹਿੰਦੇ ਹੋ।
6, 6.5 ਲੱਖ ਰੁਪਏ GIC ਸੀ, ਉਹ ਉਹਨਾਂ ਦਾ ਹੀ ਪੈਸਾ ਹੈ, ਉਹ ਉਹਨਾਂ ਦਾ ਵਾਪਸ ਆ ਜਾਊਗਾ।
6 ਲੱਖ ਰੁਪਏ ਦਾ ਕਹਿੰਦੇ ਤੁਹਾਡਾ ਵਾਪਸ ਆ ਜਾਊਗਾ।
ਠੀਕ ਹੈ ਜੀ, ਉਹ GIC ਸੀ 9 ਲੱਖ ਰੁਪਏ।
ਇਹ ਵੀ 6 ਲੱਖ ਨਹੀਂ ਦਿੰਦਾ ਵਾਪਸ।
9
ਹਾਂ।
9 ਲੱਖ ਰੁਪਏ ਬਾਈ ਜੀ, ਭਾਨਾ ਜੀ ਮੇਰੀ ਗੱਲ ਸੁਣੋ ਸਿੱਧੂ ਸਾਹਿਬ, 9 ਲੱਖ ਰੁਪਏ ਕਾਲਜ ਦੀ ਫੀਸ ਸੀ, ਠੀਕ ਹੈ। ਅੱਜ ਮੁੰਡਾ ਵਾਪਸ ਭੇਜਣ, ਅੱਜ ਕਾਲਜ 1 ਸਾਲ ਦੀ ਪੜ੍ਹਾਈ ਕਰਾਉਂਦਾ, ਦੱਸੋ ਅਸੀਂ ਗਲਤ ਕਿੱਥੇ ਹੋਏ ਜਨਾਬ? ਆਪਦੀ ਮਰਜ਼ੀ ਨਾਲ 2 ਦਿਨ ਬਾਅਦ ਵਾਪਸ ਆ ਗਿਆ।
ਦੂਸਰੀ ਤਾਂ ਵਾਪਸ ਕਰਵਾਓ, ਬਾਕੀ ਦੇਖਦੇ ਆ ਫਿਰ ਹਨਾ।
ਹਾਂ, GIC ਕਰਾਉਂਦੇ ਆ। ਅੱਜ ਸਾਨੂੰ ਜਥੇਬੰਦੀਆਂ ਆ ਕੇ ਪੁੱਛਦੀਆਂ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਹੈ। ਬਾਈ ਜੀ ਕਾਲਜ ਹੀ ਸਾਡਾ ਸੀ, ਮੰਨ ਲਓ ਯਾਰ, ਇਹ ਸਵਾਲ ਸਹੀ ਹੈਗਾ ਸਵਾਲ ਸਾਨੂੰ ਕਰਨਾ ਕਿੰਨੇ ਲੱਖ ਬਚਦਾ ਹੈ? ਅਸੀਂ ਜਿਹੜੇ ਗੱਲ ਦੀ ਅਸੀਂ ਲਿਖ ਪੜ੍ਹ ਕੀਤੀ ਹੈ, ਭੁਗਤਾਇਆ ਕੰਮ ਉਹ, ਜਾਂ ਅਸੀਂ ਜ਼ੁਬਾਨ ਤੋਂ ਮੁੱਕਰੇ ਹੋਈਏ, ਜਾਂ ਅਸੀਂ ਮੁੰਡਾ ਨਾ ਭੇਜਿਆ ਹੋਵੇ, ਜਾਂ ਅਸੀਂ ਠੱਗੀ ਮਾਰੀ ਹੋਈਏ, ਬਾਈ ਜੀ ਲਾਇਸੈਂਸ ਹੋਲਡਰ ਬੰਦੇ ਆ ਅਸੀਂ। ਇਹਨਾਂ ਨੇ ਸਾਨੂੰ ਨਾ ਸਾਰੇ ਸ਼ਹਿਰ 'ਚ ਬਦਨਾਮ ਕਰਤਾ, ਸਾਰੀ ਜਥੇਬੰਦੀਆਂ ਦੇ ਵਿੱਚ ਵੀ ਇਹ ਠੱਗ ਹੈ, ਚੋਰ ਹੈ, ਸਾਨੂੰ ਕਮੈਂਟ ਪਵਾਈ ਜਾਂਦੇ। ਦੱਸੋ ਬਾਈ ਜੀ, ਅਸੀਂ ਵੀ ਤਾਂ ਦੁਕਾਨਦਾਰੀ ਕਰਨੀ ਹੈ ਨਾ, ਜੇ ਸਾਡੇ ਨਾਲ ਧੱਕਾ ਹੋਇਆ
ਚਲੋ ਮੈਂ ਤੁਹਾਨੂੰ ਉਹੀ ਤਾਂ ਗੱਲ ਕਹਿਣਾ ਵੀਰੇ, ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਤੁਸੀਂ ਅੰਦਰ ਬਹਿ ਕੇ ਨਿਬੜ ਕੇ ਪਰਾਂ ਕਰੋ ਯਾਰ।
ਅਸੀਂ ਅਸੀਂ ਆਪਦਾ ਧੱਕਾ ਕਿੱਥੇ ਸੁਣਾਵਾਂਗੇ ਜਾ ਕੇ, ਦੱਸੋ ਮੈਨੂੰ।
ਮੈਂ ਤੈਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਉਹੀ ਗੱਲ ਕਹਿਣਾ ਵੀ ਤੁਸੀਂ ਨਿਬੜ ਕੇ ਹੁਣ ਐਵੇਂ ਇਹਨਾਂ ਦੇ ਨਾਲੋਂ ਜੇ ਮੈਂ ਨਿਬੇੜਨਾ ਮੈਂ ਤੁਸੀਂ ਇੱਥੇ ਬਹਿ ਕੇ ਉਹਦਾ ਨਿਬੜਨਾ ਇੱਥੇ ਬਹਿ ਕੇ ਨਿਬੜੋ, ਠੀਕ ਹੈ ਨਾ ਗੱਲ?
ਹਾਂਜੀ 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 ਵੀ ਬਾਈ ਜੀ ਸਾਨੂੰ ਕੋਈ ਸਾਡਾ ਕਸੂਰ।
ਹਾਂ ਹਾਂਜੀ ਹਾਂਜੀ ਬਾਈ।
ਵੀਰ ਜੀ, ਭਾਨਾ ਜੀ,
ਹਾਂਜੀ ਬਾਈ।
ਮੇਰੀ ਬੇਨਤੀ ਸੀ ਤੁਹਾਨੂੰ ਛੋਟੀ ਜੀ,
ਹਾਂ
ਇਹ ਤੁਹਾਡੇ ਕੋਲ ਚੱਲ ਕੇ ਇਹਨਾਂ ਨੂੰ ਪਹਿਲਾਂ ਪੂਰਾ ਮੈਟਰ ਪੁੱਛੋ, ਮੈਟਰ ਕੀ ਹੈ।
ਮੈਟਰ ਦੱਸ ਬਾਈ ਕੀ ਹੈ,
ਮੈਟਰ ਜੀ ਬੱਚਾ ਗਿਆ ਸੀ ਪਾਣੀ ਉੱਥੇ
ਅੱਛਾ ਜੀ, ਕੋਈ ਨਹੀਂ ਬਚਾ ਪਾਣੀ ਪੂਰੀ। ਉਸ ਤੋਂ ਬਾਅਦ ਗਿਆ ਕਾਲਜ ਗਿਆ, ਕਾਲਜ ਨੇ ਜਵਾਬ ਕੈਨੇਡਾ।
ਕਿਹੜੀ ਕੰਟਰੀ 'ਚ ਗਏ?
ਕੈਨੇਡਾ ਚ ਪਿੰਨੀ ਪੈਕ ਚ
ਤੇ ਉਸ ਵਿਨੀਪੈਗ ਵਿੱਚ ਗਿਆ ਸੀ, ਕਾਲਜ ਚ ਗਿਆ ਜੀ, ਕਾਲਜ ਨੇ ਗਿਆ, ਕਾਲਜ ਵਾਲਿਆਂ ਨੇ ਆਖਿਆ ਸਾਡੇ ਕੋਲ ਕੋਈ ਫੀਸ ਨਹੀਂ ਹੈਗੀ ਤੁਹਾਡੀ, ਸਾਨੂੰ ਟੀਟੀ ਕਾਪੀ ਦਿਓ। ਟੀਟੀ ਕਾਪੀ ਇਹਨਾਂ ਨੂੰ ਕਿਹਾ ਕਿ ਦਿਓ। ਇਮੀਗ੍ਰੇਸ਼ਨ ਤੇ ਇਹਨਾਂ ਨੂੰ ਕੁਛ ਨਹੀਂ ਦਿੱਤਾ। ਇਮੀਗ੍ਰੇਸ਼ਨ ਤੇ ਮੈਂ ਰਿਕੁਐਸਟ ਕਰਕੇ ਇਮੀਗ੍ਰੇਸ਼ਨ ਕਰਵਾਈ। ਇਹ ਕਹਿੰਦੇ ਕਿ ਸਾਡੇ ਕੋਲ ਕੁਛ ਹੈ ਨਹੀਂ।
ਆਪਦੇ ਖਾਤੇ ਪੈਸੇ ਪਾਈ ਬੈਠੇ ਨੇ।
ਮੈਂ ਆਪਦੇ ਖਾਤੇ 'ਚ ਪੈਸੇ ਪਵਾਏ ਸੀ, ਇਹਨਾਂ ਨੇ ਆਪਦੇ ਖਾਤੇ 'ਚ ਪਵਾ ਲਏ, ਕਹਿੰਦੇ ਤੁਹਾਡੇ ਖਾਤੇ 'ਚ
ਕਿੰਨੇ ਲੱਖ ਰੁਪਏ ਟੋਟਲ ਤੁਹਾਡਾ ਗਿਆ?
ਉਹ 22 ਲੱਖ ਲੱਗਾ, 15 ਲੱਖ ਰੁਪਇਆ ਲੈਣਾ, ਜੀਐਸਟੀ ਵੀ ਨਹੀਂ ਮੋੜ ਰਿਹਾ ਉਹ ਵੀ।
15.5 ਲੱਖ ਦਾ ਜੀ ਨਹੀਂ ਮੋੜ ਰਹੇ ਜੀ।
ਮੈਂ ਉਹਨਾਂ ਤੇ ਕੇਸ ਕਰਾਂਗਾ, ਮੋੜਨੀ ਉਹ ਵੀ ਨਹੀਂ ਮੋੜਨੀ, ਜੋ ਕਰਨਾ ਹੀ ਕਰ ਲਾ।
ਫੁੱਫੜ ਜੀ ਉਹਨਾਂ ਕੋਲ ਗਿਆ ਸੀ ਪਹਿਲੇ ਜੀ।
ਅੰਦੋਲਨ ਹੀ ਹੱਲ, ਅੰਦੋਲਨ ਹੀ।
ਨਹੀਂ
ਹਾਂ ਬਾਈ।
ਬਾਈ ਜੀ, ਭਾਨਾ ਵੀਰ ਜੀ,
ਹਾਂ ਰੋਹਿਤ ਜੀ, ਇਹ ਕਹਿੰਦੇ ਸਾਡੀ ਫੀਸ ਵਾਲਾ ਮਸਲਾ ਵੀ ਫੀਸ ਜਿਹੜੀ ਸਾਡੀ ਫੀਸ ਆ ਉਹਦਾ ਮਸਲਾ।
ਹਾਂਜੀ ਵੀਰ ਜੀ, ਮੇਰੀ ਗੱਲ ਸੁਣੋ, ਬੱਚਾ ਆਪਣੇ ਕੋਲ ਆਂਦਾ ਹੈ, ਕਹਿੰਦੇ ਬੈਂਡ ਘੱਟ ਸੀਗੇ, ਕਹਿੰਦਾ ਜੀ ਮੈਂ ਐਡਮਿਸ਼ਨ ਲੈਣੀ ਹੈ।
ਹਾਂ
ਬੱਚੇ ਦੀ ਐਡਮਿਸ਼ਨ ਕਰਾਤੀ ਕੈਨੇਡਾ ਦੇ ਵਿਨੀਪੈਗ ਕਾਲਜ ਦੇ ਵਿੱਚ।
ਹਾਂਜੀ।
2 ਦਿਨ ਬਾਅਦ ਬੱਚਾ ਉੱਥੋਂ ਕੈਨੇਡਾ ਤੋਂ ਜਾ ਕੇ ਵਾਪਸ ਮੁੜ ਜਾਂਦਾ।
ਹੂੰ
ਆਂਦੇ ਵਿੱਚ ਸਾਡਾ ਬਾਈ ਜੀ ਕਸੂਰ ਦੱਸੋ ਕਿੱਥੇ ਗਲਤ ਹੈ ਜੀ। ਅਸੀਂ ਕੈਨੇਡਾ ਨੂੰ ਨਾ ਭੇਜਿਆ, ਅਸੀਂ ਕੈਨੇਡਾ ਕਹਿ ਕੇ ਕਿਸੇ ਹੋਰ ਕੰਟਰੀ ਨੂੰ ਭੇਜਿਆ।
ਜਦੋਂ ਕਾਲਜ ਕਾਲਜ ਫੀਸ ਡਾਕੂਮੈਂਟ ਆਪਦੇ ਵੱਲੋਂ
ਟਾਈਮ ਤੋਂ ਲੈਂਦੇ ਰਹੇ ਨੇ ਕਿਸਾਨ ਜਥੇਬੰਦੀ, ਟਾਈਮ ਲੈਂਦੇ ਰਹੇ ਤਾਂ ਪੈਸੇ ਦਿੰਦੇ। 5 ਤਰੀਕ ਕਿਉਂ ਲਈ ਸੀ ਜੀ?
5 ਤਰੀਕ ਲਈ ਟਾਈਮ।
ਬਾਈ ਨਿਬੇੜ ਲਓ ਰੋਹਿਤ ਯਾਰ, ਜਿਹਦਾ ਨਿਬੜਦਾ ਨਿਬੜਨਾ, ਨਹੀਂ ਨਿਬੜਦਾ ਭਰਾਵਾ ਦੱਸ ਦੇ, ਜਾਂ ਕੋਈ ਨਿਬੇੜਨਾ ਤੁਹਾਡਾ ਵਿੱਚ ਵਿਚਾਲੇ ਕਰਕੇ ਨਿਬੇੜ ਦਿੰਦੇ ਆ, ਠੀਕ ਹੈ ਨਾ ਗੱਲ?
ਨਹੀਂ ਨਹੀਂ ਬਾਈ ਜੀ, ਪਤਾ ਕੀ ਏ, ਜੇ ਮੈਂ ਗਲਤ ਹਾਂ, ਤੁਸੀਂ ਮੈਂ ਕਸੂਰਵਾਰ ਹਾਂ, ਮੈਨੂੰ ਤੁਸੀਂ ਜੁਰਮਾਨਾ ਲਾਓ।
ਹਾਂ ਜੇ ਨਿਬੜਨਾ ਨਹੀਂ ਹੁਣ ਬਾਈ ਦੱਸ ਮੈਨੂੰ ਕਿਵੇਂ ਕਰਨਾ। ਤੁਸੀਂ ਕੀ ਕਹਿਣਾ, ਤੁਸੀਂ ਕਿਸੇ ਤੁਸੀਂ ਦੇਣੇ ਨਹੀਂ।
ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ ਜੀ, ਇੱਕ ਬੱਚਾ ਸਾਡੇ ਕੋਲ ਆਇਆ, 9 ਲੱਖ ਰੁਪਈਆ ਮੁੱਕ ਗਿਆ ਉਹਦੇ ਨਾਲ, ਅਸੀਂ ਉਹਨੂੰ ਕੈਨੇਡਾ ਭੇਜਤਾ, ਆਪਦੀ ਮਰਜ਼ੀ ਨਾਲ ਵਾਪਸ ਆ ਗਿਆ 2 ਦਿਨਾਂ ਬਾਅਦ।
ਹਾਂ
ਅੱਜ ਸਾਨੂੰ ਆ ਕੇ ਪੁੱਛੇ ਵੀ ਤੁਹਾਨੂੰ ਕਿੰਨੇ ਲੱਖ ਬਚਦਾ?
ਤੁਸੀਂ 9 ਕਹਿੰਦੇ ਇੱਕ ਤੇ 22 ਕਹਿੰਦੇ ਨੇਗੇ, ਕਿੰਨਾ ਕਹਿੰਦੇ?
15.5
15, 15.5 ਕਹਿੰਦੇ ਹੋ।
15.5 ਲੱਖ ਜੀ।
6, 6.5 ਲੱਖ ਰੁਪਈਆ GIC ਸੀ, ਉਹ ਉਹਨਾਂ ਦਾ ਹੀ ਪੈਸਾ ਹੈ, ਉਹ ਉਹਨਾਂ ਦਾ ਵਾਪਸ ਆ ਜਾਊਗਾ।
6 ਲੱਖ ਰੁਪਏ ਦਾ ਕਹਿੰਦਾ ਤੁਹਾਡਾ ਵਾਪਸ ਆ ਜਾਊਗਾ।
ਠੀਕ ਹੈ ਜੀ, ਉਹ GIC ਸੀ 9 ਲੱਖ ਰੁਪਈਆ,
9 ਲੱਖ ਠੀਕ ਹੈ ਜੀ। ਉਹਨਾਂ ਜੇ ਤੁਸੀਂ ਕੇਸ ਕਰੋਗੇ ਨਾ, ਮੈਂ ਇਹ ਵੀ 6 ਲੱਖ ਨਹੀਂ ਦਿੰਦਾ ਵਾਪਸ। 3 ਮਹੀਨੇ ਦਾ ਪੁੱਛੋ ਕਿੰਨੇ ਚਿਰ ਚੱਲਦਾ? 15 ਦਿਨਾਂ ਚੱਲਦਾ ਜੀ, ਫਿਰ 4 ਮਹੀਨੇ
ਹਾਂ
9 ਲੱਖ ਰੁਪਈਆ। ਬਾਈ ਜੀ, ਭਾਨਾ ਜੀ ਮੇਰੀ ਗੱਲ ਸੁਣੋ, ਸਿੱਧੂ ਸਾਹਿਬ, 9 ਲੱਖ ਰੁਪਈਆ ਕਾਲਜ ਦੀ ਫੀਸ ਸੀ, ਠੀਕ ਹੈ।
ਹਾਂ ਹੂੰ
ਅੱਜ ਮੁੰਡਾ ਵਾਪਸ ਭੇਜਣ, ਅੱਜ ਕਾਲਜ 1 ਸਾਲ ਦੀ ਪੜ੍ਹਾਈ ਕਰਾਉਂਦਾ, ਦੱਸੋ ਅਸੀਂ ਗਲਤ ਕਿੱਥੇ ਹੋਏ ਜਨਾਬ?
ਚੈੱਕ ਕਰੀ ਰੱਖੀ ਬੈਠਾ ਜੀ।
ਹੂੰ ਚੱਲ ਤੁਸੀਂ ਕਿਹੜਾ ਦੂਸਰੀ ਤਾਂ ਵਾਪਸ ਕਰਵਾਓ, ਬਾਕੀ ਦੇਖਦੇ ਆ ਫਿਰ ਹਨਾ।
ਆਪਦੀ ਮਰਜ਼ੀ ਨਾਲ 2 ਦਿਨ ਬਾਅਦ ਵਾਪਸ ਆ ਗਿਆ। ਹਾਂ, GIC ਕਰਾਉਂਦੇ ਹਾਂ। ਅੱਜ ਸਾਨੂੰ ਜਥੇਬੰਦੀਆਂ ਆ ਕੇ ਪੁੱਛਦੀਆਂ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਹੈ। ਬਾਈ ਜੀ ਕਾਲਜ ਹੀ ਸਾਡਾ ਸੀ, ਮੰਨ ਲਓ ਯਾਰ, ਇਹ ਸਵਾਲ ਸਹੀ ਹੈਗਾ ਸਵਾਲ ਸਾਨੂੰ ਕਰਨਾ ਕਿੰਨੇ ਲੱਖ ਬਚਦਾ। ਅਸੀਂ ਜਿਹੜੇ ਗੱਲ ਦੀ ਅਸੀਂ ਲਿਖ ਪੜ੍ਹ ਕੀਤੀ ਹੈ, ਭੁਗਤਾਇਆ ਕੰਮ ਉਹ, ਜਾਂ ਅਸੀਂ ਜ਼ੁਬਾਨ ਤੋਂ ਮੁੱਕਰੇ ਹੋਈਏ, ਜਾਂ ਅਸੀਂ ਮੁੰਡਾ ਨਾ ਭੇਜਿਆ ਹੋਵੇ, ਜਾਂ ਅਸੀਂ ਠੱਗੀ ਮਾਰੀ ਹੋਈਏ, ਬਾਈ ਜੀ ਲਾਇਸੈਂਸ ਹੋਲਡਰ ਬੰਦੇ ਆ ਅਸੀਂ। ਇਹਨਾਂ ਨੇ ਸਾਨੂੰ ਨਾ ਸਾਰੇ ਸ਼ਹਿਰ 'ਚ ਬਦਨਾਮ ਕਰਤਾ, ਸਾਰੀ ਜਥੇਬੰਦੀਆਂ ਦੇ ਵਿੱਚ ਵੀ ਇਹ ਠੱਗ ਹੈ, ਚੋਰ ਹੈ, ਸਾਨੂੰ ਕਮੈਂਟ ਪਵਾਈ ਜਾਂਦੇ। ਦੱਸੋ ਬਾਈ ਜੀ, ਅਸੀਂ ਵੀ ਤਾਂ ਦੁਕਾਨਦਾਰੀ ਕਰਨੀ ਹੈ ਨਾ। ਜੇ ਸਾਡੇ ਨਾਲ ਧੱਕਾ ਆਇਆ,
ਚਲੋ ਮੈਂ ਤੁਹਾਨੂੰ ਉਹੀ ਤਾਂ ਗੱਲ ਕਹਿਣਾ ਵੀਰੇ, ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਤੁਸੀਂ ਅੰਦਰ ਬਹਿ ਕੇ ਨਿਬੜ ਕੇ ਪਰਾਂ ਕਰੋ ਯਾਰ।
ਅਸੀਂ ਆਪਦਾ ਧੱਕਾ ਕਿੱਥੇ ਸੁਣਾਵਾਂਗੇ ਜਾ ਕੇ, ਦੱਸੋ ਮੈਨੂੰ।
ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਉਹੀ ਗੱਲ ਕਹਿਣਾ ਵੀ ਤੁਸੀਂ ਨਿਬੜ ਕੇ ਹੁਣ ਐਵੇਂ ਇਹਨਾਂ ਦੇ ਨਾਲੋਂ ਜੇ ਮੈਂ ਨਿਬੇੜਨਾ, ਮੈਂ ਤੁਸੀਂ ਇੱਥੇ ਬਹਿ ਕੇ ਉਹਦਾ ਨਿਬੜਨਾ, ਇੱਥੇ ਬਹਿ ਕੇ ਨਿਬੜਨਾ, ਠੀਕ ਹੈ ਨਾ ਗੱਲ?
ਹਾਂਜੀ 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 ਵੀ ਬਾਈ ਜੀ ਸਾਨੂੰ ਕੋਈ ਸਾਡਾ ਕਸੂਰ।
ਹਾਂ ਹਾਂਜੀ ਹਾਂਜੀ ਬਾਈ।
ਵੀਰ ਜੀ, ਭਾਨਾ ਜੀ,
ਹਾਂਜੀ ਬਾਈ।
ਮੇਰੀ ਬੇਨਤੀ ਸੀ ਤੁਹਾਨੂੰ ਛੋਟੀ ਜੀ,
ਹਾਂ,
ਇਹ ਤੁਹਾਡੇ ਕੋਲ ਚੱਲ ਕੇ ਇਹਨਾਂ ਨੂੰ ਪਹਿਲਾਂ ਪੂਰਾ ਮੈਟਰ ਪੁੱਛੋ, ਮੈਟਰ ਕੀ ਹੈ।
ਮੈਟਰ ਦੱਸ ਬਾਈ ਕੀ ਹੈ,
ਮੈਟਰ ਜੀ ਬੱਚਾ ਗਿਆ ਸੀ ਪਾਣੀ ਉੱਥੇ
ਅੱਛਾ ਜੀ, ਕੋਈ ਨਹੀਂ ਬਚਾ ਉੱਥੇ ਪਾਣੀ ਪੂਰੀ। ਉਸ ਤੋਂ ਬਾਅਦ ਗਿਆ ਕਾਲਜ ਗਿਆ, ਕਾਲਜ ਨੇ ਜਵਾਬ ਕੈਨੇਡਾ।
ਕਿਹੜੀ ਕੰਟਰੀ 'ਚ ਗਏ? ਕੈਨੇਡਾ 'ਚ, ਕਿੰਨੀ ਪੈਸੇ
ਤੇ ਉਸ ਵਿਨੀਪੈਗ ਵਿੱਚ ਗਿਆ ਸੀ, ਕਾਲਜ ਚ ਗਿਆ ਜੀ, ਕਾਲਜ ਨੇ ਗਿਆ, ਕਾਲਜ ਵਾਲਿਆਂ ਨੇ ਆਖਿਆ ਸਾਡੇ ਕੋਲ ਕੋਈ ਫੀਸ ਨਹੀਂ ਹੈਗੀ ਤੁਹਾਡੀ, ਸਾਨੂੰ ਟੀਟੀ ਕਾਪੀ ਦਿਓ। ਟੀਟੀ ਕਾਪੀ ਇਹਨਾਂ ਨੂੰ ਕਿਹਾ ਕਿ ਦਿਓ। ਇਮੀਗ੍ਰੇਸ਼ਨ ਤੇ ਇਹਨਾਂ ਨੂੰ ਕੁਛ ਨਹੀਂ ਦਿੱਤਾ। ਇਮੀਗ੍ਰੇਸ਼ਨ ਤੇ ਮੈਂ ਰਿਕੁਐਸਟ ਕਰਕੇ ਇਮੀਗ੍ਰੇਸ਼ਨ ਕਰਵਾਈ। ਇਹ ਕਹਿੰਦੇ ਕਿ ਸਾਡੇ ਕੋਲ ਕੁਛ ਹੈ ਨਹੀਂ।
ਆਪਦੇ ਖਾਤੇ ਪੈਸੇ ਪਾਈ ਬੈਠੇ ਨੇ ਜੀ।
ਮੈਂ ਆਪਦੇ ਖਾਤੇ 'ਚ ਪੈਸੇ ਪਵਾਏ ਸੀ, ਇਹਨਾਂ ਨੇ ਆਪਦੇ ਖਾਤੇ 'ਚ ਪਵਾ ਲਏ, ਕਹਿੰਦੇ ਤੁਹਾਡੇ ਖਾਤੇ 'ਚ
ਕਿੰਨੇ ਲੱਖ ਰੁਪਏ ਟੋਟਲ ਤੁਹਾਡਾ ਗਿਆ?
ਉਹ ਤਾਂ 22 ਲੱਖ ਲੱਗਾ, 15 ਲੱਖ ਰੁਪਇਆ ਲੈਣਾ, ਜੀਐਸਟੀ ਵੀ ਨਹੀਂ ਮੋੜ ਰਿਹਾ ਮੈਂ।
15.5 ਲੱਖ ਦਾ ਜੀ।
ਉਹ ਵੀ ਮੈਂ ਉਹਨਾਂ ਤੇ ਕੇਸ ਕਰਾਂਗਾ, ਮੋੜਨੀ ਉਹ ਵੀ ਨਹੀਂ ਮੋੜਨੀ, ਜੋ ਕਰਨਾ ਹੀ ਕਰ ਲਾ।
ਜੀਆਈਸੀ ਨਹੀਂ ਮੋੜ ਰਹੀ ਜੀ। ਫੁੱਫੜ ਜੀ ਉਹਨਾਂ ਕੋਲ ਗਿਆ ਸੀ ਪਹਿਲੇ ਜੀ।
ਨਹੀਂ
ਅੰਦੋਲਨ ਨਹੀਂ। ਹਾਂ ਬਾਈ।
ਬਾਈ ਭਾਨਾ ਵੀਰ ਜੀ,
ਹਾਂ ਰੋਹਿਤ ਜੀ, ਇਹ ਕਹਿੰਦੇ ਸਾਡੀ ਫੀਸ ਵਾਲਾ ਮਸਲਾ ਵੀ ਫੀਸ ਜਿਹੜੀ ਸਾਡੀ ਫੀਸ ਆ ਉਹਦਾ ਮਸਲਾ।
ਹਾਂਜੀ ਹਾਂਜੀ, ਮੇਰੀ ਗੱਲ ਸੁਣੋ, ਬੱਚਾ ਆਪਣੇ ਕੋਲ ਆਂਦਾ ਹੈ, ਕਹਿੰਦੇ ਬੈਂਡ ਘੱਟ ਸੀਗੇ, ਕਹਿੰਦਾ ਜੀ ਮੈਂ ਐਡਮਿਸ਼ਨ ਲੈਣੀ ਹੈ।
ਹਾਂ
ਬੱਚੇ ਦੀ ਐਡਮਿਸ਼ਨ ਕਰਾਤੀ ਕੈਨੇਡਾ ਦੇ ਵਿਨੀਪੈਗ ਕਾਲਜ ਦੇ ਵਿੱਚ।
ਹਾਂਜੀ।
2 ਦਿਨ ਬਾਅਦ ਬੱਚਾ ਉੱਥੋਂ ਕੈਨੇਡਾ ਤੋਂ ਜਾ ਕੇ ਵਾਪਸ ਮੁੜ ਜਾਂਦਾ।
ਹੂੰ।
ਕਹਿੰਦੇ ਵਿੱਚ ਸਾਡਾ ਬਾਈ ਜੀ ਕਸੂਰ ਦੱਸੋ ਕਿੱਥੇ ਗਲਤ ਹੈ ਜੀ। ਅਸੀਂ ਕੈਨੇਡਾ ਨੂੰ ਨਾ ਭੇਜਿਆ ਹੋਵੇ, ਅਸੀਂ ਕੈਨੇਡਾ ਕਹਿ ਕੇ ਕਿਸੇ ਹੋਰ ਕੰਟਰੀ ਭੇਜਿਆ।
ਜਦੋਂ ਕਾਲਜ ਕਾਲਜ ਫੀਸ ਡਾਕੂਮੈਂਟ ਆਪਦੇ ਵੱਲੋਂ
ਟਾਈਮ ਤੋਂ ਲੈਂਦੇ ਰਹਿੰਦੇ ਕਿਸਾਨ ਜਥੇਬੰਦੀ ਟਾਈਮ ਲੈਂਦੇ ਰਹੇ ਤਾਂ ਪੈਸੇ ਦਿੰਦੇ 5 ਤਰੀਕ ਕਿਉਂ ਲਈ ਸੀ ਜੀ?
5 ਤਰੀਕ ਲਈ ਟਾਈਮ।
ਬਾਈ ਨਿਬੇੜ ਲਓ ਰੋਹਿਤ ਯਾਰ, ਜਿਹਦਾ ਨਿਬੜਦਾ ਨਿਬੜਨਾ, ਨਹੀਂ ਨਿਬੜਦਾ ਭਰਾਵਾ ਦੱਸ ਦੇ, ਜਾਂ ਕੋਈ ਨਿਬੇੜਨਾ ਤੁਹਾਡਾ ਵਿੱਚ ਵਿਚਾਲੇ ਕਰਕੇ ਨਿਬੇੜ ਦਿੰਦੇ ਆ, ਠੀਕ ਹੈ ਨਾ ਗੱਲ?
ਨਹੀਂ ਨਹੀਂ ਬਾਈ ਜੀ, ਪਤਾ ਕੀ ਏ, ਜੇ ਮੈਂ ਗਲਤ ਹਾਂ, ਤੁਸੀਂ ਮੈਂ ਕਸੂਰਵਾਰ ਹਾਂ, ਮੈਨੂੰ ਤੁਸੀਂ ਜੁਰਮਾਨਾ ਲਾਓ।
ਹਾਂ ਜੇ ਨਿਬੜਨਾ ਨਹੀਂ ਹੁਣ ਬਾਈ ਦੱਸ ਮੈਨੂੰ ਕਿਵੇਂ ਕਰਨਾ। ਤੁਸੀਂ ਕੀ ਕਹਿਣਾ, ਤੁਸੀਂ ਦੇਖੋ ਤੁਸੀਂ ਦੇਣੇ ਨਹੀਂ।
ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ ਜੀ, ਇੱਕ ਬੱਚਾ ਸਾਡੇ ਕੋਲ ਆਇਆ, 9 ਲੱਖ ਰੁਪਈਆ ਮੁੱਕ ਗਿਆ ਉਹਦੇ ਨਾਲ, ਅਸੀਂ ਉਹਨੂੰ ਕੈਨੇਡਾ ਭੇਜਤਾ, ਆਪਦੀ ਮਰਜ਼ੀ ਨਾਲ ਵਾਪਸ ਆ ਗਿਆ 2 ਦਿਨਾਂ ਬਾਅਦ।
ਹਾਂ
ਅੱਜ ਸਾਨੂੰ ਆ ਕੇ ਪੁੱਛੇ ਵੀ ਤੁਹਾਨੂੰ ਕਿੰਨੇ ਲੱਖ ਬਚਦਾ?
ਤੁਸੀਂ 9 ਕਹਿੰਦੇ, ਇੱਕ ਤੇ 22 ਕਹਿੰਦੇ ਨੇਗੇ, ਕਿੰਨਾ ਕਹਿੰਦੇ?
15.5
15, 15.5 ਕਹਿੰਦੇ ਹੋ।
15.5 ਲੱਖ ਜੀ।
6, 6.5 ਲੱਖ ਰੁਪਈਆ GIC ਸੀ, ਉਹ ਉਹਨਾਂ ਦਾ ਹੀ ਪੈਸਾ ਹੈ, ਉਹ ਉਹਨਾਂ ਦਾ ਵਾਪਸ ਆ ਜਾਊਗਾ।
6 ਲੱਖ ਰੁਪਏ ਦਾ ਕਹਿੰਦਾ ਤੁਹਾਡਾ ਵਾਪਸ ਆ ਜਾਊਗਾ।
ਠੀਕ ਹੈ ਜੀ, ਉਹ GIC ਸੀ 9 ਲੱਖ ਰੁਪਈਆ।
9 ਲੱਖ ਉਹਨਾਂ ਜੇ ਤੁਸੀਂ ਕੇਸ ਕਰੋਗੇ ਨਾ, ਇਹ ਵੀ 6 ਲੱਖ ਨਹੀਂ ਦਿੰਦਾ ਵਾਪਸ। 3 ਮਹੀਨੇ ਹੋ ਗਏ, ਪੁੱਛੋ ਕਿੰਨੇ ਚਿਰ ਚੱਲਦਾ, 15 ਦਿਨਾਂ ਚੱਲਦਾ ਜੀ,
9
ਹਾਂ
3-4 ਮਹੀਨੇ ਹੋ ਗਏ।
9 ਲੱਖ ਰੁਪਇਆ ਬਾਈ ਜੀ, ਭਾਨਾ ਜੀ ਮੇਰੀ ਗੱਲ ਸੁਣੋ ਸਿੱਧੂ ਸਾਹਿਬ, 9 ਲੱਖ ਰੁਪਇਆ ਕਾਲਜ ਦੀ ਫੀਸ ਸੀ, ਠੀਕ ਹੈ।
ਹਾਂ ਹੂੰ
ਅੱਜ ਮੁੰਡਾ ਵਾਪਸ ਭੇਜਣ, ਅੱਜ ਕਾਲਜ 1 ਸਾਲ ਦੀ ਪੜ੍ਹਾਈ ਕਰਾਉਂਦਾ, ਦੱਸੋ ਅਸੀਂ ਗਲਤ ਕਿੱਥੇ ਹੋਏ ਜਨਾਬ?
ਚੈੱਕ ਅਜੇ ਰੱਖੀ ਬੈਠਾ ਜੀ।
ਹੂੰ ਚੱਲ ਤੁਸੀਂ ਕਿਹੜਾ ਦੂਸਰੀ ਤਾਂ ਵਾਪਸ ਕਰਵਾਓ, ਬਾਕੀ ਦੇਖਦੇ ਆ ਫਿਰ ਹਨਾ।
ਆਪਦੀ ਮਰਜ਼ੀ ਨਾਲ 2 ਦਿਨ ਬਾਅਦ ਵਾਪਸ ਆ ਗਿਆ। ਹਾਂ, GIC ਕਰਾਉਂਦੇ ਹਾਂ। ਅੱਜ ਸਾਨੂੰ ਜਥੇਬੰਦੀਆਂ ਆ ਕੇ ਪੁੱਛਦੀਆਂ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਹੈ। ਬਾਈ ਜੀ ਕਾਲਜ ਹੀ ਸਾਡਾ ਸੀ, ਮੰਨ ਲਓ ਯਾਰ। ਇਹ ਸਵਾਲ ਸਹੀ ਹੈਗਾ ਸਵਾਲ ਸਾਨੂੰ ਕਰਨਾ ਕਿੰਨੇ ਲੱਖ ਬਚਦਾ? ਅਸੀਂ ਜਿਹੜੇ ਗੱਲ ਦੀ ਅਸੀਂ ਲਿਖ ਪੜ੍ਹ ਕੀਤੀ ਹੈ, ਭੁਗਤਾਇਆ ਕੰਮ ਉਹ,
ਹੂੰ
ਜਾਂ ਅਸੀਂ ਜ਼ੁਬਾਨ ਤੋਂ ਮੁੱਕਰੇ ਹੋਈਏ, ਜਾਂ ਅਸੀਂ ਮੁੰਡਾ ਨਾ ਭੇਜਿਆ ਹੋਵੇ, ਜਾਂ ਅਸੀਂ ਠੱਗੀ ਮਾਰੀ ਹੋਈਏ, ਬਾਈ ਜੀ ਲਾਇਸੈਂਸ ਹੋਲਡਰ ਬੰਦੇ ਆ ਅਸੀਂ। ਇਹਨਾਂ ਨੇ ਸਾਨੂੰ ਨਾ ਸਾਰੇ ਸ਼ਹਿਰ 'ਚ ਬਦਨਾਮ ਕਰਤਾ, ਸਾਰੀ ਜਥੇਬੰਦੀਆਂ ਦੇ ਵਿੱਚ ਵੀ ਇਹ ਠੱਗ ਹੈ, ਚੋਰ ਹੈ, ਸਾਨੂੰ ਕਮੈਂਟ ਪਵਾਈ ਜਾਂਦੇ। ਦੱਸੋ ਬਾਈ ਜੀ, ਅਸੀਂ ਵੀ ਤਾਂ ਦੁਕਾਨਦਾਰੀ ਕਰਨੀ ਹੈ ਨਾ। ਜੇ ਸਾਡੇ ਨਾਲ ਧੱਕਾ ਆਇਆ,
ਚਲੋ ਮੈਂ ਤੁਹਾਨੂੰ ਉਹੀ ਤਾਂ ਗੱਲ ਕਹਿਣਾ ਵੀਰੇ, ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਤੁਸੀਂ ਅੰਦਰ ਬਹਿ ਕੇ ਨਿਬੜ ਕੇ ਪਰਾਂ ਕਰੋ ਯਾਰ।
ਅਸੀਂ ਆਪਦਾ ਧੱਕਾ ਕਿੱਥੇ ਸੁਣਾਵਾਂਗੇ ਜਾ ਕੇ, ਦੱਸੋ ਮੈਨੂੰ।
ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਉਹੀ ਗੱਲ ਕਹਿਣਾ ਵੀ ਤੁਸੀਂ ਨਿਬੜ ਕੇ ਹੁਣ ਐਵੇਂ ਇਹਨਾਂ ਦੇ ਨਾਲੋਂ ਜੇ ਮੈਂ ਨਿਬੇੜਨਾ ਮੈਂ, ਤੁਸੀਂ ਇੱਥੇ ਬਹਿ ਕੇ ਉਹਦਾ ਨਿਬੜਨਾ, ਇੱਥੇ ਬਹਿ ਕੇ ਨਿਬੜੋ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ ਹਾਂਜੀ, ਵੀ ਬਾਈ ਜੀ ਸਾਨੂੰ ਕੋਈ ਸਾਡਾ ਕਸੂਰ।